ਸ਼ੰਭੂ ਬਾਰਡਰ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਪੰਜਾਬ ਹਰਿਆਣਾ ਹਾਈਕੋਰਟ ਨੇ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਸ਼ੰਭੂ ਬਾਰਡਰ ਤੋਂ ਬੈਰੀਕੇਡਿੰਗ ਹਟਾਉਣ ਦੇ ਹੁਕਮ ਜਾਰੀ ਕਰ ਦਿੱਤੇ ਹਨ। ਜ਼ਿਕਰਯੋਗ ਹੈ ਕਿ ਬੀਤੀ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ ਤੇ ਬੈਰੀਕੇਡਿੰਗ ਕੀਤੀ ਹੋਈ ਸੀ। ਇਹ ਬੈਰੀਕੇਡਿੰਗ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਲਈ ਕੀਤੀ ਗਈ ਸੀ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ ਤੇ ਡਟੇ ਹੋਏ ਸਨ। ਹੁਣ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਬਾਰਡਰ ਤੋਂ ਬੈਰੀਕੇਡਿੰਗ ਹਟਾਉਣ ਲਈ ਹੁਕਮ ਜਾਰੀ ਕਰ ਦਿੱਤੇ ਹਨ। ਹਾਈ ਕੋਰਟ 'ਚ ਦਾਇਰ ਇੱਕ ਪਟੀਸ਼ਨ 'ਚ ਕਿਹਾ ਗਿਆ ਕਿ ਕਿਸਾਨਾਂ ਦੇ ਅੰਦੋਲਨ ਕਾਰਨ ਰਾਸ਼ਟਰੀ ਰਾਜਮਾਰਗ ਪਿਛਲੇ ਪੰਜ ਮਹੀਨਿਆਂ ਤੋਂ ਬੰਦ ਪਿਆ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਈ ਕੋਰਟ ਨੇ ਪੰਜਾਬ ਅਤੇ ਹਰਿਆਣਾ ਸਰਕਾਰ ਨੂੰ ਰਾਸ਼ਟਰੀ ਰਾਜਮਾਰਗ ਖੋਲ੍ਹਣ ਦੇ ਹੁਕਮ ਦਿੱਤੇ ਹਨ। ਹਾਈ ਕੋਰਟ ਨੇ ਕਿਹਾ ਕਿ ਦੋਵੇਂ ਸਰਕਾਰਾਂ ਨੂੰ ਕਾਨੂੰਨ ਵਿਵਸਥਾ ਬਣਾਈ ਰੱਖਣੀ ਚਾਹੀਦੀ ਹੈ। ਦੂਜੇ ਪਾਸੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਹਾਈ ਕੋਰਟ ਦੇ ਇਸ ਫੈਸਲੇ ਦਾ ਸਵਾਗਤ ਕੀਤਾ। ਉਹਨਾਂ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕਿਸਾਨ ਪੰਜ ਮਹੀਨੇ ਤੋਂ ਦਿੱਲੀ ਕੂਚ ਲਈ ਸ਼ੰਭੂ ਬਾਰਡਰ ਤੇ ਬੈਠੇ ਸਨ। ਉਹਨਾਂ ਕਿਹਾ ਕਿ ਹੁਣ ਕਿਸਾਨ ਪਹਿਲਾਂ ਵਾਂਗ ਇਕੱਠੇ ਹੋਣਗੇ ਤੇ ਦਿੱਲੀ ਵੱਲ ਨੂੰ ਚਾਲੇ ਪਾਉਣਗੇ। ਹੁਣ ਦੇਖਣਾ ਇਹ ਹੋਵੇਗਾ ਕਿ ਹਰਿਆਣਾ ਸਰਕਾਰ ਕਦੋਂ ਤੱਕ ਬੈਰੀਕੇਡਿੰਗ ਖੋਲ੍ਹੇਗੀ ਅਤੇ ਕਿਸਾਨ ਕਦੋਂ ਤੱਕ ਦਿੱਲੀ ਵੱਲ ਨੂੰ ਕੂਚ ਕਰਨਗੇ।
शांडिल्य हूँ, पंजाब हरियाणा हाई कोर्ट में एडवोकेट हूँ। मैंने एक पी I L file की थी, जनहित याचिका, शंभू बॉर्डर को खोलने के लिए और आज पंजाब हरियाणा हाई कोर्ट ने इसमें एक जनहित का फैसला देते हुए शंभू बॉर्डर को एक हफ्ते में खोलने के आदेश हरियाणा सरकार को दिए हैं। मैं इसके लिए पंजाब हरियाणा हाई कोर्ट का धन्यवाद करता हूँ। इसके साथ ही शंभू बॉर्डर को खोलने के लिए कई और पी I L भी फाइल हो रखी थी, उसमें भी यही आदेश उसमें दिया गया है। हाई कोर्ट ने ऑर्डर किए हैं पी I L में कि शंभू बॉर्डर को एक हफ्ते में खोलने के आदेश दिए जाएं। मैं हाई कोर्ट का हाथ जोड़कर धन्यवाद करता हूं, जिन्होंने अंबाला के व्यापारियों को बचाया, अंबाला के सराफा ट्रेडर को बचाया, अंबाला के रेहड़ी फड़ी वालों को बचाया और हरियाणा, पंजाब, चंडीगढ़ का जो व्यापार चौपट था, उसे खोलने की एक नई पहल की, अच्छी पहल की। और हरियाणा, ये मध्य प्रदेश से नए चीफ जस्टिस आए हैं हमारे, कल उन्होंने कार्यभार ओथ ली कल, श्री शील नागू जी, उनका मैं धन्यवाद करता हूं, जिन्होंने जनहित में सोचा और एक ऐसा फैसला दिया जिससे एक गति पकड़ेगा दोबारा व्यापार। और दिल्ली से लेकर जम्मू कश्मीर तक, क्योंकि N H forty four life line कहा जाता है, उसको बंद किया गया था, उसको खोलने के शंभू बॉर्डर को ऑर्डर किए गए। इसके लिए मैं हाई कोर्ट का अपनी तहे दिल की गहराइयों से धन्यवाद करता हूँ।
ਸ਼ੰਭੂ ਬਾਰਡਰ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਪੰਜਾਬ ਹਰਿਆਣਾ ਹਾਈਕੋਰਟ ਨੇ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਸ਼ੰਭੂ ਬਾਰਡਰ ਤੋਂ ਬੈਰੀਕੇਡਿੰਗ ਹਟਾਉਣ ਦੇ ਹੁਕਮ ਜਾਰੀ ਕਰ ਦਿੱਤੇ ਹਨ। ਜ਼ਿਕਰਯੋਗ ਹੈ ਕਿ ਬੀਤੀ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ ਤੇ ਬੈਰੀਕੇਡਿੰਗ ਕੀਤੀ ਹੋਈ ਸੀ। ਇਹ ਬੈਰੀਕੇਡਿੰਗ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਲਈ ਕੀਤੀ ਗਈ ਸੀ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ ਤੇ ਡਟੇ ਹੋਏ ਸਨ। ਹੁਣ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਬਾਰਡਰ ਤੋਂ ਬੈਰੀਕੇਡਿੰਗ ਹਟਾਉਣ ਲਈ ਹੁਕਮ ਜਾਰੀ ਕਰ ਦਿੱਤੇ ਹਨ। ਹਾਈ ਕੋਰਟ 'ਚ ਦਾਇਰ ਇੱਕ ਪਟੀਸ਼ਨ 'ਚ ਕਿਹਾ ਗਿਆ ਕਿ ਕਿਸਾਨਾਂ ਦੇ ਅੰਦੋਲਨ ਕਾਰਨ ਰਾਸ਼ਟਰੀ ਰਾਜਮਾਰਗ ਪਿਛਲੇ ਪੰਜ ਮਹੀਨਿਆਂ ਤੋਂ ਬੰਦ ਪਿਆ ਹੈ, ਜਿਸ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਈ ਕੋਰਟ ਨੇ ਪੰਜਾਬ ਅਤੇ ਹਰਿਆਣਾ ਸਰਕਾਰ ਨੂੰ ਰਾਸ਼ਟਰੀ ਰਾਜਮਾਰਗ ਖੋਲ੍ਹਣ ਦੇ ਹੁਕਮ ਦਿੱਤੇ ਹਨ। ਹਾਈ ਕੋਰਟ ਨੇ ਕਿਹਾ ਕਿ ਦੋਵੇਂ ਸਰਕਾਰਾਂ ਨੂੰ ਕਾਨੂੰਨ ਵਿਵਸਥਾ ਬਣਾਈ ਰੱਖਣੀ ਚਾਹੀਦੀ ਹੈ। ਦੂਜੇ ਪਾਸੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਹਾਈ ਕੋਰਟ ਦੇ ਇਸ ਫੈਸਲੇ ਦਾ ਸਵਾਗਤ ਕੀਤਾ। ਉਹਨਾਂ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕਿਸਾਨ ਪੰਜ ਮਹੀਨੇ ਤੋਂ ਦਿੱਲੀ ਕੂਚ ਲਈ ਸ਼ੰਭੂ ਬਾਰਡਰ ਤੇ ਬੈਠੇ ਸਨ। ਉਹਨਾਂ ਕਿਹਾ ਕਿ ਹੁਣ ਕਿਸਾਨ ਪਹਿਲਾਂ ਵਾਂਗ ਇਕੱਠੇ ਹੋਣਗੇ ਤੇ ਦਿੱਲੀ ਵੱਲ ਨੂੰ ਚਾਲੇ ਪਾਉਣਗੇ। ਹੁਣ ਦੇਖਣਾ ਇਹ ਹੋਵੇਗਾ ਕਿ ਹਰਿਆਣਾ ਸਰਕਾਰ ਕਦੋਂ ਤੱਕ ਬੈਰੀਕੇਡਿੰਗ ਖੋਲ੍ਹੇਗੀ ਅਤੇ ਕਿਸਾਨ ਕਦੋਂ ਤੱਕ ਦਿੱਲੀ ਵੱਲ ਨੂੰ ਕੂਚ ਕਰਨਗੇ।
शांडिल्य हूँ, पंजाब हरियाणा हाई कोर्ट में एडवोकेट हूँ। मैंने एक पीआईएल फाइल की थी, जनहित याचिका, शंभू बॉर्डर को खोलने के लिए और आज पंजाब हरियाणा हाई कोर्ट ने इसमें एक जनहित का फैसला देते हुए शंभू बॉर्डर को एक हफ्ते में खोलने के आदेश हरियाणा सरकार को दिए हैं। मैं इसके लिए पंजाब हरियाणा हाई कोर्ट का धन्यवाद करता हूँ। इसके साथ ही शंभू बॉर्डर को खोलने के लिए कहीं और पीआईएल भी फाइल हो रखी थी, उसमें भी यही आदेश उसमें दिया गया है। हाई कोर्ट ने ऑर्डर किए हैं पीआईएल में कि शंभू बॉर्डर को एक हफ्ते में खोलने के आदेश दिए जाएं। मैं हाई कोर्ट का हाथ जोड़कर धन्यवाद करता हूं, जिन्होंने अंबाला के व्यापारियों को बचाया, अंबाला के सराफा ट्रेडर को बचाया, अंबाला के रेहड़ी फड़ी वालों को बचाया और हरियाणा, पंजाब, चंडीगढ़ का जो व्यापार चौपट था, उसे खोलने की एक नई पहल की, अच्छी पहल की। और हरियाणा, ये मध्य प्रदेश से नए चीफ जस्टिस आए हैं हमारे, कल उन्होंने कार्यभार ओथ ली कल, श्री शील नागू जी, उनका मैं धन्यवाद करता हूं, जिन्होंने जनहित में सोचा और एक ऐसा फैसला दिया जिससे एक गति पकड़ेगा दोबारा व्यापार। और दिल्ली से लेकर जम्मू कश्मीर तक, क्योंकि N H forty four life line कहा जाता है, उसको बंद किया गया था, उसको खोलने के शंभू बॉर्डर को ऑर्डर किए गए। इसके लिए मैं हाई कोर्ट का अपनी तहे दिल की गहराइयों से धन्यवाद करता हूँ।